ਹੈਲੋ ਜੀ, ਸਤਿ ਸ਼੍ਰੀ ਅਕਾਲ। Lady craze channel ਤੇ ਤੁਹਾਡਾ ਸਵਾਗਤ ਹੈ ਜੀ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਣੇ ਲੱਗ ਰਿਹਾ ਹੈਗਾ ਝੋਨਾ। ਜਦੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਹੈ ਤਾਂ ਆਪਾਂ ਜਿਹੜੀ ਦੇਗ ਹੈਗੀ ਬਣਾਉਣੀ ਹੁੰਦੀ ਹੈਗੀ ਆ। ਜਿਵੇਂ ਅੱਗੇ ਪਹਿਲਾਂ ਤਾਂ ਚੌਲਾਂ ਦੀ, ਮਤਲਬ ਮਿੱਠੇ ਚੌਲ ਗੁੜ ਵਾਲੇ, ਉਹ ਬਣਾਉਂਦੇ ਹੁੰਦੇ ਸੀ, ਅਤੇ ਸਮਾਂ ਬਦਲਣ ਦੇ ਨਾਲ ਹੁਣ ਹੌਲੀ ਹੌਲੀ ਜਿਵੇਂ ਆਟੇ ਦੀ ਦੇਗ ਹੋ ਗਈ ਜਾਂ ਸੂਜੀ ਦੀ ਹੋ ਗਈ, ਇਹ ਬਣਾਉਣ ਲੱਗ ਗਏ ਆ। ਆਪਾਂ ਬਣਾ ਰਹੇ ਹੈਗੇ ਜੀ ਸੂਜੀ ਦੀ ਦੇਗ ਖੇਤ ਭੇਜਣ ਵਾਸਤੇ। 2 ਕਿੱਲੋ ਮੈਂ ਸੂਜੀ ਲਈ ਹੈਗੀ ਆ, ਕਿਉਂਕਿ ਬੰਦੇ ਕਾਫੀ ਹੈਗੇ, ਦੋ ਪਾਰਟੀਆਂ ਲੱਗੀਆਂ ਹੋਈਆਂ। 40 ਬੰਦੇ ਹੈਗੇ ਆਪਣੇ ਖੇਤ ਵਿੱਚ ਝੋਨਾ ਲਾ ਰਹੇ ਜਿਹੜੇ, ਤਾਂ ਉਹਨਾਂ ਲਈ ਆਪਾਂ ਦੇਗ ਆ ਜਿਹੜੀ ਬਣਾ ਰਹੇ ਹਾਂ। ਦੇਗ ਤਾਂ ਵੈਸੇ ਸਹੀ ਮਾਇਨੇ ਖਵਾਜੇ ਦੀ ਹੁੰਦੀ ਆ, ਤਾਂ ਖਵਾਜੇ 'ਤੇ ਮੱਥਾ ਟੇਕ ਕੇ ਫਿਰ ਸਾਰੇ ਜਾਣੇ ਵੰਡ ਕੇ ਖਾ ਲੈਣਗੇ। ਚਲੋ ਜੀ, ਆਪਾਂ ਫਟਾਫਟ ਬਣਾ ਦਈਏ ਦੇਗ। ਪਹਿਲਾਂ ਆਪਾਂ ਚਾਹ ਬਣਾ ਕੇ ਜਿਹੜੀ ਭੇਜ ਦਿੱਤੀ ਹੈ ਖੇਤ, ਤੇ ਦੇਗ ਹੁਣ ਬਣਾ ਰਹੇ ਹਾਂ। ਇਹ ਲਿਆ ਹੈਗਾ ਜੀ ਮੈਂ 1 ਲੀਟਰ ਦੁੱਧ, ਵਿੱਚ ਆਪਾਂ ਦੁੱਧ ਵੀ ਪਾਵਾਂਗੇ ਤੇ 1 ਲੀਟਰ ਹੀ ਪਾਣੀ ਪਾਵਾਂਗੇ। 1 ਲੀਟਰ ਤੋਂ ਉੱਪਰ ਵੀ ਪਾਣੀ ਪਾ ਸਕਦੇ ਹੋ, ਪਰ ਮੈਂ 1 ਲੀਟਰ ਹੀ ਪਾਉਂਗੀ ਪਾਣੀ, ਕਿਉਂਕਿ ਸੂਜੀ ਹੈ ਜਿਹੜੀ ਉਹ ਵੱਧ ਪਾਣੀ ਲੈਂਦੀ ਆਟੇ ਨਾਲੋਂ ਹਮੇਸ਼ਾ। ਆਟਾ ਥੋੜ੍ਹਾ ਪਾਣੀ ਲੈਂਦਾ, ਤਾਂ ਸੂਜੀ ਉਨੀ ਫੁੱਲ ਕੇ ਵਧੀਆ ਬਣ ਜਾਂਦੀ ਜਿੰਨਾ ਆਪਾਂ ਪਾਣੀ ਵੱਧ ਪਾ ਦਿੰਦੇ ਹਾਂ। ਤਾਂ ਇੱਥੇ ਮੈਂ ਵਾਰ-ਵਾਰ ਕੜਛੀ ਨਾਲ ਹਿਲਾ ਰਹੀ ਸੀ, ਖੁਰਚਣਾ ਮੈਨੂੰ ਲੱਭਿਆ ਨਹੀਂ ਹੈਗਾ, ਤਾਂ ਨਹੀਂ ਖੁਰਚਣੇ ਨਾਲ ਵਧੀਆ ਹਿੱਲ ਜਾਣਾ ਸੀ। ਕੜਾਹੀ ਮੇਰੀ ਛੋਟੀ ਸੀਗੀ ਜੀ ਅਤੇ ਦੇਗ ਆ ਜਿਹੜੀ ਉਹ ਜ਼ਿਆਦਾ ਸੀ। ਬੜੀ ਮੁਸ਼ਕਲ ਨਾਲ ਹੀ ਟਾਈਮ ਪਾਸ ਜਿਹੜਾ ਉਹ ਆਪਾਂ ਕੀਤਾ। ਧੁੱਪ ਵੀ ਅੱਜ, ਗਰਮੀ ਵੀ ਬਹੁਤ ਤੇਜ਼ ਹੈਗੀ ਹੈ। ਗਰਮੀ ਤਾਂ ਹਰ ਰੋਜ਼ ਹੀ ਇੰਨੀ ਜ਼ਿਆਦਾ ਹੁੰਦੀ ਹੈਗੀ ਹੈ, ਪਰ ਅੱਜ ਥੋੜ੍ਹੀ ਹਵਾ ਵੀ ਚੱਲ ਰਹੀ ਹੈ ਨਾਲ, ਤਾਂ ਗਰਮ ਗਰਮ ਹਵਾ ਜਿਹੜੀ ਉਹ ਵਗ ਰਹੀ ਹੈ। ਕੁਛ ਮੈਂ ਕੱਟੇ ਹੋਏ ਡਰਾਈ ਫਰੂਟ, ਜਿੱਦਾਂ ਕਾਜੂ ਹੋ ਗਏ, ਬਦਾਮ ਹੋ ਗਏ ਅਤੇ ਨਾਰੀਅਲ ਹੋ ਗਿਆ। ਅਤੇ ਵਿੱਚ ਮੈਂ ਕੁਛ ਮੇਰੇ ਕੋਲ ਮਗਜ਼ ਪਏ ਹੈਗੇ, ਉਹ ਪਾਉਂਗੀ, ਅਤੇ ਇਲਾਇਚੀ ਛੋਟੀ ਕੁੱਟੀ ਹੋਈ। ਇਹਦੇ ਨਾਲ ਟੇਸਟ ਆ ਜਿਹੜਾ ਵਧੀਆ ਬਣ ਜੂਗਾ ਦੇਗ ਦਾ, ਤਾਂ ਸਾਰੇ ਜਿਹੜੇ ਖੁਸ਼ ਹੋ ਕੇ ਖਾ ਲੈਣਗੇ, ਕਿਉਂਕਿ ਗਰਮੀ ਹੈ ਜੀ, ਗਰਮੀ ਦੇ ਵਿੱਚ ਮਿੱਠਾ ਖਾਣਾ ਹਰ ਕਿਸੇ ਨੂੰ ਪਸੰਦ ਨਹੀਂ ਹੁੰਦਾ। ਹਾਂਜੀ, ਥੋੜ੍ਹੀ ਟੇਸਟੀ ਬਣਾਵਾਂਗੇ ਆਪਾਂ ਤਾਂ ਸਾਰੇ ਵਧੀਆ ਚਾਅ ਕੇ ਖਾ ਲੈਣਗੇ। ਬਸ ਆਪਣਾ ਸੂਜੀ ਨੂੰ ਜਿਹੜਾ ਹੋਰ ਸੇਕ ਥੋੜ੍ਹਾ ਹੀ ਲੱਗੂਗਾ, ਕਿਉਂਕਿ ਥੋੜ੍ਹੀ ਅੱਧੀ ਤੋਂ ਜ਼ਿਆਦਾ ਸੂਜੀ ਜਿਹੜੀ ਉਹ ਪੱਕ ਚੁੱਕੀ ਹੈ। ਬਸ 4 ਕੁ ਮਿੰਟ ਆਪਾਂ ਹੋਰ ਆ ਜਿਹੜਾ ਸੇਕ ਲਵਾਵਾਂਗੇ। ਇਹ ਲਿਆ ਹੈਗਾ ਜਿਵੇਂ ਗਰਮ ਪਾਣੀ। ਪਾਣੀ ਹਮੇਸ਼ਾ ਤੁਸੀਂ ਦੇਗ ਦੇ ਵਿੱਚ ਗਰਮ ਹੀ ਪਾਇਆ ਕਰੋ, ਕਿਉਂਕਿ ਠੰਡੇ ਪਾਣੀ ਨਾਲ ਉਨੀ ਵਧੀਆ ਦੇਗ ਆ ਜਿਹੜੀ ਕਦੇ ਵੀ ਨਹੀਂ ਬਣਦੀ ਹੈਗੀ, ਚਾਹੇ ਉਹ ਆਟੇ ਦੀ ਬਣਾਉਣੇ ਜਾਂ ਉਹ ਆਪਾਂ ਸੂਜੀ ਦੀ ਬਣਾਉਣੇ ਆ।
ਗਰਮੀ ਦੇ ਵਿੱਚ ਸੇਕ ਚੁੱਲ੍ਹੇ ਦੇ ਮੂਹਰੇ ਬਹਿਣਾ ਬਹੁਤ ਔਖਾ ਜੀ। ਸਿਆਲਾਂ ਦੇ ਸਰਦੀਆਂ ਦੇ ਦਿਨਾਂ ਵਿੱਚ ਤਾਂ ਆਪਾਂ ਭੱਜ ਭੱਜ ਚੁੱਲ੍ਹੇ ਦੇ ਨੇੜੇ ਹੁੰਦੇ ਹਾਂ। ਤਾਂ ਧੁੱਪ ਦੇਖੋ ਕਿਵੇਂ ਅੱਖਾਂ ਵਿੱਚ ਵੱਜ ਰਹੀ ਹੈ, ਇੰਨੀ ਤੇਜ਼ ਧੁੱਪ ਹੈਗੀ ਹੈ। ਇਸ ਵਾਰ ਇੰਨੀ ਜ਼ਿਆਦਾ ਤੇਜ਼ ਤਿੱਖੀ ਧੁੱਪ ਪੈ ਰਹੀ ਆ ਕਿ ਧੁੱਪੇ ਆਪਣੇ ਤੋਂ ਖੜ੍ਹਿਆ ਨਹੀਂ ਜਾਂਦਾ ਹੈਗਾ। ਗਰਮੀ ਤਾਂ ਵੈਸੇ ਅੱਗੇ ਵੀ ਇਸੇ ਤਰ੍ਹਾਂ ਹੀ ਪੈਂਦੀ ਹੈਗੀ ਆ, ਪਰ ਇਸ ਵਾਰ ਕੁਝ ਜ਼ਿਆਦਾ ਆ। ਬਸ ਆਪਣਾ 2 ਦਿਨਾਂ ਦਾ ਕੰਮ ਆ ਜਿਹੜਾ ਝੋਨੇ ਦਾ ਰਹਿ ਗਿਆ ਹੋਰ। 2 ਦਿਨਾਂ ਦੇ ਵਿੱਚ ਕੰਮ ਆ ਜਿਹੜਾ ਪੂਰਾ ਖਤਮ ਹੋ ਜਾਊਗਾ ਖੇਤ ਦਾ। ਇੱਧਰ ਆਪਣੀ ਦੇਗ ਵੀ ਬਸ ਬਿਲਕੁਲ ਬਣਨ ਵਾਲੀ ਹੋਈ ਹੈ। ਸੂਜੀ ਜਿਹੜੀ ਉਹ ਸਮੈਲ ਛੱਡਣ ਲੱਗ ਗਈ ਆਪਣੀ। ਇੱਕ ਹੋਰ ਵੀ ਹੈ ਜੀ, ਸੂਜੀ ਹੈ ਜਿਹੜੀ ਜਿੰਨਾ ਆਪਾਂ ਘਿਓ ਪਾਇਆ ਹੁੰਦਾ ਉਹ ਛੱਡ ਦਿੰਦੀ। ਦੇਖੋ ਉੱਪਰ ਆ ਗਿਆ ਘਿਓ। ਸੂਜੀ ਦੇ ਵਿੱਚ ਜਿਹੜਾ ਉਹ ਰਚਦਾ ਨਹੀਂ ਹੈਗਾ ਅਤੇ ਸੂਜੀ ਬਿਲਕੁਲ ਆਪਣੀ ਭੁੱਜ ਕੇ ਤਿਆਰ ਹੋ ਚੁੱਕੀ ਹੈ। ਜਦੋਂ ਸਮੈਲ ਆਉਣ ਲੱਗ ਜਾਂਦੀ ਹੈ ਸੂਜੀ ਦੇ ਵਿੱਚੋਂ ਤਾਂ ਤਕਰੀਬਨ ਉਦੋਂ ਸੂਜੀ ਜਿਹੜੀ ਉਹ ਭੁੱਜ ਜਾਂਦੀ ਹੈ। ਬਸ ਸੂਜੀ ਆਪਣੀ ਸਾਰੀ ਤਕਰੀਬਨ ਭੁੱਜ ਚੁੱਕੀ ਹੈ, ਕਿਉਂਕਿ ਅੱਜ ਕੱਲ੍ਹ ਕੋਈ ਤੇਜ਼ ਮਿੱਠਾ ਕੋਈ ਵੀ ਖਾਣਾ ਪਸੰਦ ਨਹੀਂ ਕਰਦਾ ਹੈਗਾ, ਤਾਂ ਕਰਕੇ ਮੈਂ ਮਿੱਠਾ ਜਿਹੜਾ ਉਹ ਥੋੜ੍ਹਾ ਹਲਕਾ ਹੀ ਰੱਖਿਆ। ਤੁਸੀਂ ਤੇਜ਼ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਤੇਜ਼ ਪਾ ਸਕਦੇ ਹੋ, ਥੋੜ੍ਹਾ ਵੱਧ ਪਾ ਸਕਦੇ ਹੋ ਮਿੱਠਾ। ਵੈਸੇ ਵੀ ਗਰਮੀ ਹੈ ਜੀ, ਗਰਮੀ ਦੇ ਵਿੱਚ ਇੰਨਾ ਤੇਜ਼ ਮਿੱਠਾ ਖਾਧਾ ਹੀ ਨਹੀਂ ਜਾਂਦਾ ਹੈਗਾ। ਤਾਂ ਇਸ ਤੋਂ ਬਾਅਦ ਮੈਂ ਪਾਉਂਗੀ ਖੰਡ। ਖੰਡ ਪਾ ਕੇ ਉਸ ਤੋਂ ਬਾਅਦ ਨਾਲ ਹੀ ਦੁੱਧ ਪਾ ਦੂੰਗੀ। ਦੁੱਧ ਪਾ ਕੇ ਨਾਲ ਹੀ ਪਾਣੀ, ਅਤੇ ਬਸ ਉਸ ਤੋਂ ਬਾਅਦ ਆਪਾਂ ਹਿਲਾਉਂਦੇ ਰਵਾਂਗੇ 1-2 ਮਿੰਟ ਲਈ। ਇਹ ਖੰਡ ਆ ਜਿਹੜੀ ਮੈਂ ਪੂਰੀ ਪ੍ਰੋਪਰ ਮਿਣ ਕੇ ਹੀ ਪਾਈ ਆ। ਖੰਡ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਹਿਲਾ ਦੇਵਾਂਗੇ, ਕਿਉਂਕਿ ਨਹੀਂ ਤਾਂ ਸੂਜੀ ਜਿਹੜੀ ਉਹ ਨੀਚੇ ਲੱਗਣੀ ਸ਼ੁਰੂ ਹੋ ਜੂਗੀ, ਸੜ ਜੂਗੀ ਜੇ ਨਾ ਹਿਲਾਵਾਂਗੇ ਤਾਂ। ਕਈ ਵਾਰ ਐਵੇਂ ਹੁੰਦਾ ਹੈਗਾ ਕਿ ਆਪਾਂ ਦੂਸਰੀਆਂ ਚੀਜ਼ਾਂ ਚੱਕਣ ਲੱਗ ਜਾਂਦੇ, ਉੱਧਰ ਧਿਆਨ ਕਰ ਲੈਂਦੇ ਹਾਂ ਅਤੇ ਕੜਾਹੀ ਵੱਲ ਧਿਆਨ ਨਹੀਂ ਦਿੰਦੇ ਹੈਗੇ। ਤਾਂ ਕਰਕੇ ਜਿਹੜੀ ਕੜਛੀ ਹੈਗੀ ਨਾਲ ਦੀ ਨਾਲ ਚਲਾਉਂਦੇ ਰਵਾਂਗੇ। ਲਓ ਜੀ, ਆਪਣੀ ਖੰਡ ਆ ਜਿਹੜੀ ਪੂਰੀ ਪ੍ਰੋਪਰ ਪੈ ਗਈ ਆ ਅਤੇ ਆਪਾਂ ਹੁਣ ਜਲਦੀ ਨਾਲ ਕੜਛੀ ਜਿਹੜੀ ਉਹ ਨਾਲ ਹਿਲਾ ਦਿੰਦੇ ਹਾਂ ਖੰਡ ਨੂੰ। ਇੱਥੇ ਖੰਡ ਪੈਣ ਕਰਕੇ ਜਿਹੜੀ ਸੂਜੀ ਹੈਗੀ ਉਹ ਜ਼ਿਆਦਾ ਹੋ ਗਿਆ ਵੇਟ, ਤਾਂ ਕੜਾਹੀ ਵਿੱਚ ਮਸਾਂ ਹੀ ਹਿੱਲ ਰਹੀ ਸੀਗੀ ਸੂਜੀ ਮੇਰੇ ਤੋਂ। ਪਹਿਲਾਂ ਮੈਂ ਲੱਕੜ ਨੂੰ ਬਾਹਰ ਕੱਢਿਆ, ਕਿਉਂਕਿ ਸੇਕ ਆ ਜਿਹੜਾ ਉਹ ਕੜਾਹੀ ਦੇ ਥੱਲੇ ਬਹੁਤ ਜ਼ਿਆਦਾ ਸੀਗਾ, ਹਵਾ ਨਾਲ ਆ ਜਿਹੜੀ ਅੱਗ ਬਹੁਤ ਤੇਜ਼ ਚੱਲ ਰਹੀ ਸੀ। ਤਾਂ ਫਿਰ ਮੈਂ ਸੂਜੀ ਨੂੰ ਹਿਲਾਉਣਾ ਸ਼ੁਰੂ ਕੀਤਾ। ਇਸ ਤੋਂ ਬਾਅਦ ਮੈਂ ਪਾਇਆ 1 ਲੀਟਰ ਦੁੱਧ ਜਿਹੜਾ ਰੱਖਿਆ ਹੋਇਆ ਸੀ। ਦੁੱਧ ਪਾ ਕੇ ਆਪਾਂ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ, ਕਿਉਂਕਿ ਜੇ ਇਹਨੂੰ ਨਾ ਹਿਲਾਵਾਂਗੇ ਤਾਂ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ ਜੀ ਖੰਡ ਦੀਆਂ। ਤਾਂ ਕਰਕੇ ਹਿਲਾਉਣਾ ਇਹਨੂੰ ਜ਼ਰੂਰੀ ਆ। ਨਾਲ ਦੀ ਨਾਲ ਕੜਛੀ ਨਾਲ ਹਿਲਾਈ ਚੱਲੋ ਦੁੱਧ ਪਾ ਕੇ। ਜੇ ਪਾਣੀ ਪਾਉਣਾ, ਪਾਣੀ ਪਾ ਕੇ ਵੀ ਨਾਲ ਦੀ ਨਾਲ ਹੀ ਆਪਾਂ ਨੂੰ ਹਿਲਾਉਣਾ ਪੈਂਦਾ ਹੈਗਾ।
ਇੱਧਰ ਮੈਂ ਡਰਾਈ ਫਰੂਟ ਕੱਟੇ ਹੋਏ ਪਾ ਦਿੱਤੇ ਸੀ ਵਿੱਚ। ਇਸ ਤੋਂ ਪਹਿਲਾਂ ਮੈਂ ਪਾਣੀ ਵੀ ਪਾਇਆ ਸੀ 1 ਲੀਟਰ। ਸੌਰੀ, ਉਹ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਈ। ਪ੍ਰਸ਼ਾਦ ਆਪਣਾ ਬਣ ਕੇ ਬਿਲਕੁਲ ਤਿਆਰ ਆ ਜੀ, ਪੂਰਾ ਪ੍ਰੋਪਰ ਵਧੀਆ ਬਣ ਗਿਆ। ਬਸ ਇਹਨੂੰ ਆਪਾਂ ਹਿਲਾ ਕੇ ਸਾਰੇ ਨੂੰ ਮਿਕਸ ਕਰਕੇ ਕੜਾਹੀ ਹੈ ਜਿਹੜੀ ਆਪਾਂ ਚੁੱਲ੍ਹੇ ਤੋਂ ਥੱਲੇ ਉਤਾਰ ਲਵਾਂਗੇ। ਫਿਰ ਇਹਨੂੰ ਡੋਲਣੀ ਵਿੱਚ ਪਾ ਕੇ ਤਾਂ ਖੇਤ ਭੇਜ ਦੇਵਾਂਗੇ। ਲਓ ਜੀ, ਥੋੜ੍ਹਾ ਜਿਹਾ ਮੈਂ ਠੰਡਾ ਕਰ ਲਿਆ ਸੀਗਾ, ਕਿਉਂਕਿ ਡੋਲਣੀ ਜਿਹੜੀ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ, ਇੱਕ ਤਾਂ ਸੇਕ ਨਾਲ ਜਾਂਦੇ ਆ ਖੇਤ। ਬਿਲਕੁਲ ਖੋਏ ਦੀ ਤਰ੍ਹਾਂ ਲੱਗ ਰਿਹਾ ਸੀਗਾ ਪ੍ਰਸ਼ਾਦ। ਇੱਧਰ ਮੈਂ ਬਣਾ ਰਹੀ ਹਾਂ ਜੀ ਦੇਸੀ ਘਿਓ ਵਿੱਚ ਆਟੇ ਦੀ ਦੇਗ। ਇੱਧਰ ਲਿਆ ਹੈਗਾ ਜੀ ਆਪਾਂ ਦੁੱਧ, ਇਹ ਦੁੱਧ ਦੇ ਵਿੱਚ ਹੀ ਬਣਾਵਾਂਗੇ, ਪਾਣੀ ਇਹਦੇ ਵਿੱਚ ਐਡ ਨਹੀਂ ਕਰਨਾ ਹੈਗਾ ਮੈਂ। ਇਹ ਲਿਆ ਹੈਗਾ ਆਟਾ ਤੇ ਲਿਆ ਦੇਸੀ ਘਿਓ ਦੇ ਵਿੱਚ ਹੀ ਬਣਾਉਣੀ ਹੈਗੀ ਦੇਗ, ਕਿਉਂਕਿ ਇਸ ਦੇਗ ਦਾ ਮੱਥਾ ਜਿਹੜਾ ਆਪਾਂ ਮੋਟਰਾਂ ਦੇ ਉੱਪਰ ਟੇਕਾਂਗੇ ਪਾਣੀ ਵਾਲਿਆਂ ਦੇ, ਤਾਂ ਕਰਕੇ ਮੈਂ ਉਨੀ ਕੁ ਜਿਹੜੀ ਇਹ ਦੇਸੀ ਘਿਓ ਦੀ ਦੇਗ ਬਣਾ ਰਹੀ ਹਾਂ ਆਟੇ ਵਾਲੀ, ਕਿਉਂਕਿ ਇਸੇ ਦੇਗ ਨੂੰ ਹੀ ਮੰਨਿਆ ਜਾਂਦਾ ਹੈਗਾ ਜੀ ਸਹੀ, ਜਾਂ ਚੌਲਾਂ ਦੀ, ਬਸ ਮਿੱਠੇ ਚੌਲ ਗੁੜ ਵਾਲੀ ਉਹ ਹੁੰਦੀ ਹੈਗੀ ਪੱਕੀ ਦੇਗ ਆਪਣੀ ਖੇਤਾਂ ਵਾਸਤੇ। ਆਟਾ ਮੇਰਾ ਬਹੁਤ ਜਲਦੀ ਨਾਲ ਹੀ ਭੁੱਜ ਜਾਣਾ ਹੈਗਾ। ਦੇਖੋ ਬਰਾਊਨ ਤਾਂ ਹੋ ਵੀ ਚੱਲਿਆ ਹੈਗਾ ਆਟਾ, ਕਿਉਂਕਿ ਆਟਾ ਥੋੜ੍ਹਾ ਸੇਕ ਲੈਂਦਾ ਹੈਗਾ, ਜਲਦੀ ਭੁੱਜ ਜਾਂਦਾ ਹੈ। ਅਤੇ ਇਹ ਸਿਰਫ ਇਹਨੂੰ ਬਣਾਉਣ ਦੇ ਲਈ ਮੈਨੂੰ 7-8 ਮਿੰਟ ਮਸਾਂ ਲੱਗੇ। 7-8 ਮਿੰਟਾਂ ਦੇ ਵਿੱਚ ਦੇਗ ਜਿਹੜੀ ਬਣ ਕੇ ਆਪਣੀ ਤਿਆਰ ਹੋ ਗਈ ਸੀ ਬਿਲਕੁਲ। ਆਟੇ 'ਚੋਂ ਬਸ ਸਮੈਲ ਆ ਜਿਹੜੀ ਆਉਣੀ ਸ਼ੁਰੂ ਹੋ ਗਈ ਆ, ਆਟਾ ਆਪਣੀ ਸਮੈਲ ਛੱਡਣ ਲੱਗ ਗਿਆ, ਕਿਉਂਕਿ ਜੇ ਇਹਨੂੰ ਆਪਾਂ ਜ਼ਿਆਦਾ ਭੁੰਨਾਂਗੇ ਤਾਂ ਫਿਰ ਇਹ ਬਲੈਕ ਜਿਹਾ ਜ਼ਿਆਦਾ ਹੋ ਜਾਊਗਾ। ਤਾਂ ਪ੍ਰੋਪਰ ਬਸ ਭੁੱਜ ਹੀ ਚੁੱਕਿਆ ਆਟਾ। ਇੱਥੇ ਮੈਂ ਚਮਚ ਨਾਲ ਹੀ ਜਲਦੀ ਜਲਦੀ ਹਿਲਾ ਰਹੀ ਸੀਗੀ। ਇਹਦੇ ਵਿੱਚ ਵੀ ਆਪਾਂ ਡਰਾਈ ਫਰੂਟ ਪਾਵਾਂਗੇ, ਪਰ ਕਾਜੂ ਤੇ ਬਦਾਮ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਹੈਗੇ।
ਆਟਾ ਮੇਰਾ ਭੁੱਜ ਚੁੱਕਿਆ ਜੀ, ਬਸ 1 ਮਿੰਟ ਲਈ ਆਪਾਂ ਹੋਰ ਭੁੰਨ ਲੈਂਦੇ ਹਾਂ। ਥੋੜ੍ਹਾ ਜਿਹਾ ਬਰਾਊਨ ਆ, ਇਹਨੂੰ ਹੋਰ ਕਰ ਲੈਂਦੇ ਹਾਂ। ਇਹ ਵੀ ਸੂਜੀ ਦੀ ਤਰ੍ਹਾਂ ਸੇਮ ਹੀ ਬਣਦਾ ਹੈਗਾ ਇਹ ਪ੍ਰਸ਼ਾਦ ਵੀ। ਤਾਂ ਸਮੈਲ ਆ ਦੇਖੋ, ਬਿਲਕੁਲ ਛੱਡਣੀ ਸਟਾਰਟ ਕਰਤੀ ਆਟੇ ਨੇ ਆਪਣੀ। ਜਦੋਂ ਸਮੈਲ ਛੱਡਣ ਲੱਗ ਜਾਵੇ ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਖੰਡ ਅਤੇ ਦੁੱਧ। ਨਾਲ ਦੀ ਨਾਲ ਹੀ ਆਪਣਾ ਪ੍ਰਸ਼ਾਦ ਜਿਹੜਾ ਉਹ ਬਣ ਕੇ ਤਿਆਰ ਹੋ ਜਾਣਾ। ਬਸ ਇਸ ਤੋਂ ਜ਼ਿਆਦਾ ਨਹੀਂ ਭੁੰਨਾਂਗੇ ਹੁਣ ਆਪਾਂ, ਬਿਲਕੁਲ ਭੁੱਜ ਹੀ ਚੁੱਕਿਆ, ਤੁਸੀਂ ਦੇਖ ਹੀ ਰਹੇ ਹੋ। ਇੱਥੇ ਮੈਂ ਪਾ ਦਿੱਤੀ ਹੈ ਖੰਡ ਅਤੇ ਨਾਲ ਹੀ ਪਾਵਾਂਗੇ ਆਪਾਂ ਦੁੱਧ। ਦੁੱਧ ਪਾ ਕੇ ਨਾਲ ਦੀ ਨਾਲ ਹੀ ਚਮਚਾ ਜਿਹੜਾ ਮਾਰ ਦੇਵਾਂਗੇ ਵਿੱਚ, ਹਿਲਾਉਂਦੇ ਰਵਾਂਗੇ ਤਾਂ ਜੋ ਗੰਢਾਂ ਨਾ ਬਣਨ ਦੇਗ ਦੇ ਵਿੱਚ। ਲਓ ਜੀ, ਇੱਥੇ ਜਿਹੜਾ ਮੈਂ ਗੈਸ ਹੈਗਾ ਬਿਲਕੁਲ ਘੱਟ ਲੋ ਫਲੇਮ 'ਤੇ ਰੱਖਿਆ ਹੈਗਾ, ਬਾਹਲਾ ਹਾਈ ਫਲੇਮ ਨਹੀਂ ਕੀਤਾ ਹੈਗਾ ਗੈਸ ਦਾ। ਲਓ ਜੀ, ਬਣ ਕੇ ਦੇਗ ਆਪਣੀ ਹੋ ਗਈ ਹੈ ਤਿਆਰ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਨਵੀਂ ਹੋਰ ਵੀਡੀਓ ਦੇ ਨਾਲ।